ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਰਹੋ ਜੀ। ਜਿਨ੍ਹਾਂ ਦੇ ਰਿਸ਼ਤੇ ਹੋ ਚੁੱਕੇ ਹਨ ਜੀ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਬੱਚਿਆਂ ਨੂੰ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਵੀ ਕਰਿਆ ਕਰੋ। ਰੱਬ ਨੇ ਤੁਹਾਨੂੰ ਬਹੁਤ ਖੁਸ਼ੀਆਂ ਦੇਣੀਆਂ ਹਨ ਜੀ। ਵਾਹਿਗੁਰੂ ਦਾ ਨਾਮ ਲਿਖਿਆ ਕਰੋ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਕੰਟੈਕਟ ਕਰੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਸ਼ਾਰਟ ਟਾਈਮ ਡਿਵੋਰਸੀ ਹੈ ਜੀ, ਏਰੀਆ ਅੰਮ੍ਰਿਤਸਰ। ਜਨਮ 22/7/2000 ਦਾ ਹੈ। ਇਹਨਾਂ ਨੇ ਐਮਏ ਇੰਗਲਿਸ਼ ਵਿੱਚ ਕੀਤੀ ਹੈ ਜੀ ਫਰੋਮ ਅੰਮ੍ਰਿਤਸਰ ਤੋਂ, MA communication design from Germany ਤੋਂ। ਐਲਡਰ ਬ੍ਰਦਰ ਮੈਰਿਡ ਹੈ। ਗੋਤ ਇਹਨਾਂ ਦੀ ਅਰੋੜਾ ਖੱਤਰੀ ਨੇ। ਹਾਈਟ 5 ਫੁੱਟ 5 ਇੰਚ ਹੈ। ਜਰਮਨੀ ਸਟੂਡੈਂਟ ਵੀਜ਼ਾ ਲੱਗਿਆ ਜੀ ਇਹਨਾਂ ਦਾ। ਇੰਡੀਆ ਵਿੱਚ ਫਾਦਰ ਦਾ ਬਿਜ਼ਨਸ ਹੈ ਜੀ। ਮੁੰਡਾ ਇਹਨਾਂ ਨੂੰ ਇੰਡੀਆ ਵਿੱਚ ਵਧੀਆ ਬਿਜ਼ਨਸਮੈਨ ਹੋਵੇ ਚਾਹੀਦਾ ਹੈ ਜੀ। ਸਿਰਫ upper caste, upper middle class ਹੀ ਸੰਪਰਕ ਕਰਨ। ਵਧੀਆ ਫੈਮਿਲੀ ਹੋਵੇ ਜੀ, ਮੁੰਡਾ ਸੋਹਣਾ ਹੋਵੇ, ਉਹੀ ਕੰਟੈਕਟ ਕਰਨ। ਕਾਸਟ ਨੋ ਬਾਰ, MB excuse. ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੁਮਾਰ ਤੱਕ, ਜਨਮ 2/9/1985, ਸਟੱਡੀ ਇਹਨਾਂ ਨੇ 10th ਕੀਤੀ ਹੈ। ਕੱਦ 5 ਫੁੱਟ 4 ਇੰਚ ਹੈ, ਏਰੀਆ ਜਲੰਧਰ। ਮਦਰ ਹਾਊਸਵਾਈਫ ਨੇ, ਪਿਤਾ ਜੀ ਨਹੀਂ ਹਨ ਜੀ। ਇਹਨਾਂ ਦੀ ਆਪਣੀ ਇਲੈਕਟ੍ਰੀਕਲ ਸ਼ਾਪ ਹੈ ਜੀ ਫੋਰ ਰਿਪੇਅਰ। ਦੋ ਭੈਣਾਂ ਮੈਰਿਡ ਹੈ ਜੀ, ਇੱਕ ਯੰਗਰ ਬ੍ਰਦਰ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1989 ਦਾ, ਕੱਦ 5 ਫੁੱਟ 7.5 ਇੰਚ ਹੈ, ਕਾਸਟ ਜੱਟ ਹੈ, ਇਟਲੀ ਸਿਟੀਜ਼ਨ ਹੈ ਜੀ, ਜੋਬ ਹੋਟਲ ਵਿੱਚ ਕਰਦੇ ਨੇ। ਡਿਵੋਰਸ ਹੋਇਆ ਹੋਇਆ ਜੀ ਇਹਨਾਂ ਦਾ। 7 ਸਾਲ ਦੀ ਬੇਟੀ ਹੈ ਜੀ। ਬੱਚੇ ਦੀ ਕਸਟਡੀ ਮਾਂ ਕੋਲ ਹੈ ਜੀ ਇਟਲੀ ਵਿੱਚ। 2 ਕਿੱਲੇ ਜ਼ਮੀਨ ਹੈ ਖੰਨਾ ਵਿੱਚ। ਮੋਰਿੰਡਾ ਰਹਿ ਰਹੇ ਨੇ ਜੀ। ਆਪਣਾ ਘਰ ਇਟਲੀ ਅਤੇ ਇੰਡੀਆ ਵਿੱਚ ਹੈ ਜੀ ਇਹਨਾਂ ਦਾ। ਮੋਮ ਡੈਡ ਸਿਟੀਜ਼ਨ ਇਟਲੀ। ਇਹਨਾਂ ਨੂੰ ਬਿਨਾਂ ਬੱਚੇ ਤੋਂ ਰਿਸ਼ਤਾ ਚਾਹੀਦਾ ਹੈ ਜੀ। ਇਹਨਾਂ ਨੂੰ ਕੁੜੀ ਸੋਹਣੀ ਚਾਹੀਦੀ ਹੈ ਜੀ, ਚਾਹੇ ਪਲੱਸ 2 ਪਾਸ ਹੋਵੇ। ਸਿੰਪਲ ਮੈਰਿਜ ਕਰਨੀ ਜੀ ਇਹਨਾਂ ਨੇ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ PR, ਬ੍ਰਾਹਮਣ ਵੈਸ਼ਨੋ ਲੜਕਾ ਹੈ। ਏਰੀਆ ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਜਨਮ 1995 ਦਾ ਹੈ। ਕੱਦ 6 ਫੁੱਟ 2 ਇੰਚ ਹੈ। ਸਟੱਡੀ ਇਹਨਾਂ ਨੇ ਬਿਜ਼ਨਸ ਮੈਨੇਜਮੈਂਟ BBA degree Canada, ਸਰੀ, ਵੈਨਕੂਵਰ ਤੋਂ ਕੀਤੀ ਹੈ ਜੀ। ਬਤੌਰ ਕੰਪਨੀ ਵਿੱਚ ਮੈਨੇਜਰ ਜੋਬ ਕਰਦੇ ਹਨ। ਪਿਤਾ ਸਰਕਾਰੀ ਜੋਬ ਤੋਂ ਬਾਅਦ ਪੈਨਸ਼ਨਰ ਹਨ ਜੀ। ਮਾਤਾ ਹਾਊਸਵਾਈਫ ਹੈ। ਲੜਕੀ ਇਹਨਾਂ ਨੂੰ ਚਾਹੀਦੀ ਹੈ ਜੀ, BSc nursing ਹੋਵੇ, ਫਿਜ਼ੀਓਥੈਰੇਪੀ ਹੋਵੇ ਜਾਂ ਲੈਬ ਟੈਕਨੀਸ਼ੀਅਨ ਹੋਵੇ, BDS ਜਾਂ CA ਕੀਤੀ ਹੋਵੇ, ਪੰਜਾਬ, ਇੰਡੀਆ ਜਾਂ ਕੈਨੇਡਾ ਤੋਂ ਹੋਵੇ, ਅਪਰ ਕਾਸਟ ਨੋ ਬਾਰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਐਨ ਕੌਰ, ਜਨਮ 1994 ਦਾ, ਕਾਸਟ ਜੱਟ ਸਿੱਖ, ਕੱਦ 5 ਫੁੱਟ 5 ਇੰਚ ਹੈ ਜੀ, ਪੀਆਰ ਨਿਊਜ਼ੀਲੈਂਡ ਹੈ। ਇੱਕ ਬ੍ਰਦਰ ਹੈ ਜੀ ਕੈਨੇਡਾ ਪੀਆਰ, ਪਿਤਾ ਰਿਟਾਇਰਡ ਰੇਲਵੇ, ਮਾਤਾ ਪੋਸਟ ਆਫਿਸ ਜੌਬ ਕਰਦੇ ਨੇ, ਏਰੀਆ ਅੰਮ੍ਰਿਤਸਰ ਹੈ ਜੀ। ਪੜ੍ਹਾਈ ਇਹਨਾਂ ਨੇ Bachelor degree in computer application India ਤੋਂ ਕੀਤੀ ਹੈ, Graduate diploma in business management New Zealand ਤੋਂ। ਇਹਨਾਂ ਦੀ ਮੰਗ ਹੈ ਕਿ ਲੜਕਾ ਪੜ੍ਹਿਆ ਲਿਖਿਆ ਹੋਵੇ, ਜੱਟ ਸਿੱਖ ਫੈਮਿਲੀ ਤੋਂ ਹੋਵੇ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਪੀਆਰ ਹੋਵੇ ਜਾਂ ਪੀਆਰ ਦੀ ਫਾਈਲ ਲੱਗੀ ਹੋਵੇ, ਲੜਕੇ ਦੇ ਹਿੱਸੇ 4 ਤੋਂ 5 ਖੇਤ ਪੈਲੀ ਆਉਂਦੀ ਹੋਵੇ। ਮਾਝਾ ਏਰੀਆ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਏਰੀਆ ਨੂੰ ਪਹਿਲ ਦਿੰਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਹੈ ਕਿ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਗਰਲ, ਸਬ ਕਾਸਟ ਰੰਧਾਵਾ, ਨੇਮ ਕੌਰ ਹੈ ਜੀ। ਡੇਟ ਆਫ ਬਰਥ ਅਕਤੂਬਰ 1998, ਕੱਦ 5 ਫੁੱਟ 5 ਇੰਚ ਹੈ। ਸਟੱਡੀ ਇਹਨਾਂ ਨੇ ਪਲੱਸ 2 ਕੀਤੀ ਹੈ, diploma nanny care with IELTS। 2019 ਤੋਂ ਕੈਨੇਡਾ ਚਲੇ ਗਏ ਸੀ ਸਟੱਡੀ ਬੇਸ ਤੇ, now on work permit in Canada। Family ਦੇ ਵਿੱਚ ਫਾਦਰ ਨੇ ਜੀ, ਮਦਰ ਨਹੀਂ ਹਨ। ਇੱਕ ਛੋਟੀ ਭੈਣ ਹੈ ਜੀ, ਕੈਨੇਡਾ ਹੈ ਉਹ ਵੀ। ਡੇਰਾ ਬਾਬਾ ਨਾਨਕ ਹੈ ਜੀ ਏਰੀਆ ਇਹਨਾਂ ਦਾ। ਇਹਨਾਂ ਨੇ ਵਿਆਹ ਜਲਦੀ ਕਰਨਾ ਹੈ, 1-2 ਮਹੀਨੇ ਵਿੱਚ ਹੀ। ਇਹਨਾਂ ਨੂੰ ਬਿਊਟੀਫੁਲ ਕੁਆਲੀਫਾਈਡ ਪੀਆਰ ਲੜਕਾ ਕੈਨੇਡਾ ਦਾ, ਅਮਰੀਕਾ ਦਾ, ਆਸਟ੍ਰੇਲੀਆ ਦਾ ਚਾਹੀਦਾ ਹੈ। ਇਹਨਾਂ ਨੂੰ ਸਿਰਫ ਬਾਹਰਲੇ ਪੀਆਰ ਮੁੰਡੇ ਹੀ ਫੋਨ ਕਰਨ। ਬੇਟੀ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨਆਰਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜੱਟ ਸਿੱਖ ਹੈ ਜੀ ਕਾਸਟ ਇਹਨਾਂ ਦੀ। ਡੇਟ ਆਫ ਬਰਥ ਹੈ ਜੀ 4 ਸਤੰਬਰ 1998 ਦਾ। ਹਾਈਟ 6 ਫੁੱਟ ਹੈ ਜੀ। ਗ੍ਰੈਜੂਏਸ਼ਨ ਬੀਕਾਮ ਕੀਤੀ ਹੋਈ ਜੀ ਇਹਨਾਂ ਨੇ। ਸਿਟੀ ਹੈ ਜੀ ਬਰੈਂਪਟਨ, ਓਨਟਾਰੀਓ। ਕੰਮ ਕਰਦੇ ਜੀ ਗੈਸ ਏਜੰਸੀ ਮੈਨੇਜਰ ਨੇ। 10 ਸਾਲ USA visa as well। Family ਵਿੱਚ mom, dad, sister and grandmother ਨੇ ਜੀ। ਸਿਸਟਰ ਲਿਵਿੰਗ ਇਨ ਕੈਨੇਡਾ ਰਹਿੰਦੇ ਨੇ ਜੀ ਉਹ। ਡਿਸਟ੍ਰਿਕਟ ਤਰਨਤਾਰਨ ਹੈ ਜੀ। ਲੈਂਡ ਇਹਨਾਂ ਕੋਲ 6 ਏਕੜ ਹੈ ਜੀ। ਇਹਨਾਂ ਦੀ ਮੰਗ ਹੈ ਕਿ ਕੁੜੀ ਸੋਹਣੀ, ਜਵਾਨ ਤੇ ਪੀਆਰ ਹੋਵੇ ਜੀ। ਇਹਨਾਂ ਦਾ ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦੀ ਹਾਈਟ 5 ਫੁੱਟ 5 ਇੰਚ ਤੋਂ ਉੱਪਰ ਹੀ ਹੋਵੇ ਤੇ ਪੀਆਰ ਹੋਵੇ। ਐਨਆਰਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਕਾਸਟ ਤੁਲੀ ਹੈ ਜੀ, ਸਿੱਖ ਖੱਤਰੀ ਬੁਆਏ ਹੈ। ਜਨਮ 29 ਜੂਨ 1997 ਦਾ ਹੈ। ਕੱਦ 5 ਫੁੱਟ 11 ਇੰਚ ਹੈ ਜੀ। ਏਰੀਆ ਇਹਨਾਂ ਦਾ ਟਾਂਡਾ ਹੁਸ਼ਿਆਰਪੁਰ ਹੈ ਜੀ, ਪੰਜਾਬ। ਡਿਪਲੋਮਾ ਕੀਤਾ ਜੀ ਇਹਨਾਂ ਨੇ 2 ਸਾਲ ਦਾ ਕੰਪਿਊਟਰ ਕੋਰਸ ਫਰੋਮ ਕੈਨੇਡਾ ਤੋਂ। Move to Canada since 2017। Brampton Canada ਵਿੱਚ ਰਹਿ ਰਹੇ ਜੀ, ਆਪਣਾ ਘਰ ਹੈ ਇਹਨਾਂ ਦਾ। ਕੈਨੇਡਾ ਸਿਟੀਜ਼ਨਸ਼ਿਪ ਮਿਲੀ ਜੀ ਇਹਨਾਂ ਨੂੰ। ਇੱਕ ਯੰਗਰ ਬ੍ਰਦਰ ਹੈ ਜੀ who completed medical studies in Canada and works as a registered nurse in a Canadian hospital. Father wholesale cloth merchant ਨੇ ਜੀ ਟਾਂਡਾ ਹੁਸ਼ਿਆਰਪੁਰ ਵਿੱਚ। ਮਦਰ ਹਾਊਸਵਾਈਫ ਹੈ। ਕੰਮ ਇਹ ਕਰਦੇ ਜੀ ਟਰੱਕ ਡਰਾਈਵਰ ਦਾ। ਇਨਕਮ ਇਹਨਾਂ ਦੀ 10,000 Canadian dollars monthly. Telephone number ਦਿੱਤਾ ਗਿਆ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਨ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਮਜ਼੍ਹਬੀ ਸਿੱਖ, ਕੱਦ 5 ਫੁੱਟ 5 ਇੰਚ ਹੈ। ਜਨਮ ਇਹਨਾਂ ਦਾ 15/10/1991 ਦਾ ਹੈ। ਦੋ ਭਰਾ ਨੇ। ਸਟੱਡੀ ਇਹਨਾਂ ਨੇ ਕੀਤੀ ਹੈ ਜੀ BEd, MA and TTP STET qualified। Teaching experience 7 ਸਾਲ ਦਾ ਜੀ ਇਹਨਾਂ ਨੂੰ। ਕੁੜੀ ਮਾਸਟਰ ਕੈਡਰ ਐਗਜ਼ਾਮ ਦੀ ਤਿਆਰੀ ਕਰ ਰਹੀ ਹੈ। ਇਹਨਾਂ ਨੂੰ ਮੰਗ ਹੈ ਕਿ ਮੁੰਡਾ ਪ੍ਰਾਈਵੇਟ ਜੋਬ ਕਰਦਾ ਹੋਵੇ ਜਾਂ ਕਿਸੇ ਹੋਰ ਕੰਟਰੀ ਵਿੱਚ ਹੋਵੇ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਏਰੀਆ ਬਠਿੰਡਾ ਹੈ ਜੀ। ਡੇਟ ਆਫ ਬਰਥ ਹੈ ਜੀ 1999। ਪੜ੍ਹਾਈ ਇਹਨਾਂ ਨੇ 12th ਕੀਤੀ ਹੈ ਜੀ ਨੋਨ ਮੈਡੀਕਲ ਵਿੱਚ। Computer system technician and networking ਦਾ 2 ਸਾਲ ਦਾ ਡਿਪਲੋਮਾ ਕੀਤਾ ਹੈ ਕੈਨੇਡਾ ਦੇ ਵਿੱਚ। ਕੈਨੇਡਾ ਸਿਟੀਜ਼ਨ ਨੇ ਜੀ। ਫੈਮਿਲੀ ਵਿੱਚ ਮਾਤਾ ਘਰੇਲੂ ਹੈ ਜੀ, ਪਿਤਾ ਖੇਤੀਬਾੜੀ ਦਾ ਕੰਮ ਕਰਦੇ ਹਨ ਜੀ। ਬੇਟਾ ਕੁਆਰੇ ਹੈ, ਬੇਟੀ ਕੈਨੇਡਾ ਹੈ ਜੀ, ਅਨਮੈਰਿਡ ਹੈ। ਗੋਤ ਸਿੱਧੂ, ਕਾਸਟ ਜੱਟ ਸਿੱਖ, ਕੱਦ 5 ਫੁੱਟ 5 ਇੰਚ ਹੈ, ਸਟੋਰ ਤੇ ਮੈਨੇਜਰ ਨੇ। ਇਹਨਾਂ ਦੀ ਡਿਮਾਂਡ ਹੈ ਕਿ ਲੜਕਾ ਵਰਕ ਪਰਮਿਟ ਹੋਵੇ, ਜ਼ਮੀਨ 20 ਤੋਂ 30 ਕਿੱਲੇ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ 1996 ਦਾ, ਕੱਦ 5 ਫੁੱਟ 7 ਇੰਚ ਹੈ, ਕਾਸਟ ਅਰੋੜਾ, ਕੈਨੇਡੀਅਨ ਸਿਟੀਜ਼ਨ ਹੈ ਜੀ। ਪੜ੍ਹਾਈ ਇਹਨਾਂ ਨੇ ਕੀਤੀ ਹੈ 3 ਸਾਲ business diploma in finance and 2 ਸਾਲ practical nursing diploma in Canada। Work ਕਰਦੇ ਨੇ ਜੀ, currently working as registered practical nurse, RPN, LPN। Vegetarian ਹੈ ਜੀ ਲੜਕਾ, currently living Halifax, Canada। Telephone number ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ 23/11/1991 ਦਾ ਹੈ ਜੀ। ਟਾਈਮ 4 AM, ਕੱਦ 5 ਫੁੱਟ 3 ਇੰਚ ਹੈ ਜੀ, ਕਾਸਟ ਖੱਤਰੀ ਹੈ। ਇਹਨਾਂ ਦਾ ਆਪਣਾ ਕਾਰੋਬਾਰ ਹੈ ਜੀ। ਇੱਕ ਸਿਸਟਰ ਕੈਨੇਡਾ ਸੈਟਲ ਹੈ ਜੀ। ਫਾਦਰ ਸ਼ੋਪਕੀਪਰ ਨੇ, ਮਦਰ ਹਾਊਸਵਾਈਫ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, BA ਪਾਸ ਹੋਵੇ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਕੋਈ ਡਿਮਾਂਡ ਨਹੀਂ ਹੈ। ਓਨਲੀ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਵਾਲੇ ਸੰਪਰਕ ਕਰਨ। ਨੋ ਕਾਸਟ ਬਾਰ। ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਫੈਮਿਲੀ ਹੈ ਜੀ, ਕਬੀਰ ਪੰਥੀ। ਨੇਮ ਕੌਰ, ਜਨਮ ਹੈ ਜੀ 15/12/1994 ਦਾ, ਕੱਦ 5 ਫੁੱਟ 5 ਇੰਚ ਹੈ, ਕਾਸਟ ਰਾਮਦਾਸੀਆ ਸਿੱਖ, ਗੋਤਰ ਹੈ ਜੀ ਮਹਿਮੇ। ਇਹਨਾਂ ਦੀ ਇੱਕ 8 ਸਾਲ ਦੀ ਬੇਟੀ ਹੈ ਜੀ, ਲਿਵਿੰਗ ਵਿਦ ਮਦਰ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ diploma electrical engineering and BCA। Father ਨੇ ਰੇਲਵੇ EMPLOYE, mother housewife ਹੈ। ਇੱਕ ਬ੍ਰਦਰ ਹੈ ਜੀ, ਭਾਬੀ ਕੈਨੇਡਾ ਨੇ। ਯਮੁਨਾ ਨਗਰ ਇਹਨਾਂ ਦਾ ਏਰੀਆ ਹੈ ਜੀ, ਹਰਿਆਣਾ, ਜਗਾਧਰੀ ਵਰਕਸ਼ਾਪ ਹੈ। Contact only Sikh Vaishno businessman and Haryana side, Karnal, Kurukshetra, Patiala, Chandigarh, Ambala city and Punjab. ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਨ ਜੀ ਓਨਲੀ, ਨੋ ਕਾਸਟ ਬਾਰ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ ਹੈ ਜੀ, ਏਰੀਆ ਸੰਗਰੂਰ, ਜਨਮ 1995 ਦਾ, ਕੱਦ 5 ਫੁੱਟ 6 ਇੰਚ ਹੈ। ਪੜ੍ਹਾਈ ਇਹਨਾਂ ਨੇ ਡਬਲ ਐਮਏ ਕੀਤੀ ਹੈ ਜੀ। ਇਹਨਾਂ ਨੂੰ 20-30 ਏਕੜ ਵਾਲੀ ਲੜਕੀ ਦੀ ਲੋੜ ਹੈ ਜੀ। ਸਿਰਫ ਮਲਵਈ ਜੱਟ ਸੰਪਰਕ ਕਰਨ, ਮਲਵਈ ਜੱਟ ਸਿੱਖ ਸੰਪਰਕ ਕਰਨ ਅਤੇ ਮਾਤਾ ਪਿਤਾ ਹੀ ਸੰਪਰਕ ਕਰਨ, ਵਿਚੋਲੇ ਸੰਪਰਕ ਨਾ ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ 14 ਨਵੰਬਰ 1993 ਦਾ ਹੈ ਜੀ। ਬਰਥ ਟਾਈਮ 7:08 AM। Graduation ਕੀਤੀ ਜੀ ਇਹਨਾਂ ਨੇ ਬੀਕਾਮ। ਮੋਨਾ ਪੰਜਾਬੀ ਹੈ ਜੀ, ਅਨਮੈਰਿਡ ਹੈ। ਵਰਕ ਕਰਦੇ ਨੇ ਜੀ, working in Swiss Beauty Cosmetic Limited as a e-commerce manager ਨੇ। ਸੈਲਰੀ ਇਹਨਾਂ ਦੀ 10 ਲੱਖ ਪਰ ਐਨੂਅਮ ਹੈ ਜੀ। ਹਾਈਟ 6 ਫੁੱਟ ਹੈ, ਏਰੀਆ ਦਿੱਲੀ ਹੈ। ਫਾਦਰ ਨਹੀਂ ਹਨ ਜੀ, ਮਦਰ ਹਾਊਸਵਾਈਫ ਹੈ। ਕਾਸਟ ਧੀਮਾਨ ਤਰਖਾਨ ਨੇ ਜੀ, ਪਿਓਰ ਵੈਜੀਟੇਰੀਅਨ ਨੇ। ਇੱਕ ਯੰਗਰ ਬ੍ਰਦਰ ਹੈ ਜੀ, ਅਨਮੈਰਿਡ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, well cultured, good looking, simple life partner ਚਾਹੀਦਾ ਹੈ ਜੀ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਚੁੰਨੀ ਚੜਾਵਾ ਕਰਨਾ ਹੈ ਜੀ, ਆਨੰਦ ਕਾਰਜ ਕਰਨਾ ਹੈ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਜਨਮ 23/7/1994, ਕਾਸਟ ਜੱਟ ਸਿੱਖ ਹੈ ਜੀ, ਗੋਤ ਇਹਨਾਂ ਦੀ ਭੁੱਲਰ ਹੈ। ਹਾਈਟ 6 ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ ਬੀਏ ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਇਹਨਾਂ ਕੋਲ ਇੱਕ ਪਲਾਟ ਵੀ ਹੈ ਜੀ। ਭਰਾ ਪੰਜਾਬ ਪੁਲਿਸ ਵਿੱਚ ਹੈ। ਦੋਨਾਂ ਭਰਾਵਾਂ ਕੋਲ 12 ਏਕੜ ਜ਼ਮੀਨ ਆਂਦੀ ਹੈ ਜੀ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ, ਸਿੰਪਲ ਪਰਿਵਾਰ ਤੋਂ, ਘਰੇਲੂ ਹੋਵੇ, ਡਿਮਾਂਡ ਕੋਈ ਨਹੀਂ ਹੈ ਜੀ। ਇਹਨਾਂ ਦਾ ਏਰੀਆ ਫਾਜ਼ਿਲਕਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨਆਰਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਕੁਮਾਰ ਹੈ ਜੀ, ਕੈਨੇਡਾ ਸਿਟੀਜ਼ਨ ਹੈ। ਜਨਮ 1995 ਦਾ ਹੈ, ਹਾਈਟ 6 ਫੁੱਟ ਹੈ ਜੀ। ਕੰਮ ਇਹਨਾਂ ਦਾ ਸੀਨੀਅਰ ਮੈਨੇਜਰ ਹੈ ਜੀ। ਐਜੂਕੇਸ਼ਨ ਬੀਕਾਮ ਹੈ ਜੀ from India, associate degree in business from Canada. Father real estate business ਨੇ ਜੀ। ਮਦਰ ਹਾਊਸਵਾਈਫ ਹੈ। ਸਿਸਟਰ ਇੱਕ ਅਨਮੈਰਿਡ ਹੈ ਜੀ, ਗਵਰਨਮੈਂਟ ਜੋਬ ਇਨ ਇੰਡੀਆ। ਲੜਕੀ ਕੈਨੇਡਾ ਵਿੱਚ ਚਾਹੀਦੀ ਜੇ ਇਹਨਾਂ ਨੂੰ। ਲੜਕੀ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਸਿਟੀਜ਼ਨ ਹੋਵੇ ਜੀ। ਬੀਸੀ ਵਾਲਿਆਂ ਨੂੰ ਪਹਿਲ ਦਿੰਦੇ ਹਨ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 33 ਸਾਲ ਹੈ ਜੀ, ਕੱਦ 5 ਫੁੱਟ 3 ਇੰਚ ਹੈ। ਪੜ੍ਹਾਈ ਇਹਨਾਂ ਨੇ ਬੀਏ ਕੀਤੀ ਹੈ ਜੀ, ਕੰਪਿਊਟਰ ਕੋਰਸ ਕੀਤਾ ਹੈ। ਕਾਸਟ ਗਿੱਲ ਹੈ ਜੀ, ਰਾਮਗੜ੍ਹੀਆ। ਮਦਰ ਹਾਊਸਵਾਈਫ ਨੇ, ਫਾਦਰ ਜੋਬ ਤੋਂ ਰਿਟਾਇਰ ਨੇ ਜੀ। ਦੋ ਛੋਟੀਆਂ ਭੈਣਾਂ ਹਨ ਜੀ। ਇੱਕ ਮੈਰਿਡ ਯੂਐਸਏ ਸੈਟਲ ਹੈ ਜੀ, ਦੂਜੀ ਕੈਨੇਡਾ ਪੀਆਰ ਹੈ ਜੀ, ਅਨਮੈਰਿਡ ਹੈ। ਏਰੀਆ ਦਿੱਲੀ ਹੈ ਜੀ, ਆਪਣਾ ਘਰ ਹੈ ਇਹਨਾਂ ਦਾ। ਮੰਗ ਇਹਨਾਂ ਨੂੰ ਹੈ ਕਿ ਮੁੰਡਾ ਆਸਟ੍ਰੇਲੀਆ, ਯੂਕੇ ਜਾਂ ਨਿਊਜ਼ੀਲੈਂਡ ਪੀਆਰ ਹੋਵੇ ਜਾਂ ਸਿਟੀਜ਼ਨ ਹੋਵੇ, ਉਮਰ 35 ਤੋਂ 40 ਸਾਲ ਤੱਕ ਹੋਵੇ। ਡਿਵੋਰਸੀ ਲੜਕਾ ਵੀ ਗੱਲ ਕਰ ਸਕਦਾ ਹੈ ਜੀ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਅੰਮ੍ਰਿਤਧਾਰੀ ਬੇਟਾ ਹੈ। ਜਨਮ 8/2/1999 ਦਾ, ਕੱਦ 5 ਫੁੱਟ 1.5 ਇੰਚ ਹੈ। ਪੜ੍ਹਾਈ ਇਹਨਾਂ ਨੇ ਐਮਏ ਕੀਤੀ ਹੈ ਜੀ ਮਿਊਜ਼ਿਕ ਵਿੱਚ, ਕੰਮ ਮਿਊਜ਼ਿਕ ਟੀਚਰ ਨੇ। ਇਨਕਮ 3 ਲੱਖ ਪਰ ਐਨੂਅਲ ਹੈ ਜੀ। ਪਿਓਰ ਵੈਜੀਟੇਰੀਅਨ ਨੇ। ਫਾਦਰ ਫਾਰਮਾਸਿਸਟ ਨੇ, ਮਦਰ ਵਰਕਿੰਗ। ਦੋ ਭੈਣਾਂ ਨੇ ਜੀ, ਇੱਕ ਮੈਰਿਡ ਹੈ। ਟੈਲੀਫੋਨ ਨੰਬਰ ਦਿੱਤੇ ਗਏ ਹਨ, ਵਧੇਰੇ ਜਾਣਕਾਰੀ ਲੈ ਸਕਦੇ ਹੋ।